ਸਰਕਾਰ ਕੋਈ ਵੀ ਆ ਚਾਹੇ, ਉਹ ਵਾਅਦੇ ਜ਼ਰੂਰ ਕਰਦੀ ਆ ਪਬਲਿਕ ਦੇ ਨਾਲ, ਕਿਸਾਨ ਦੇ ਨਾਲ, ਪਰ ਉਹ ਵਾਅਦੇ ਨੂੰ ਫਿਰ ਭੱਜਦੀ ਹੈ। ਵਾਅਦੇ ਇਸ ਕਰਕੇ ਕਰਦੇ ਆ ਵੀ ਉਹਨੂੰ ਕੁਰਸੀ ਮਿਲਣੀ ਚਾਹੀਦੀ ਹੈ, ਕੁਰਸੀ ਲਈ ਉਹਦਾ ਸਿਰਫ ਧਿਆਨ ਹੈ। ਸਾਡਾ ਦਿਲ ਲੱਗਿਆ ਵਾ ਕਿਸਾਨਾਂ ਦਾ ਵੀ ਕਿਸੇ ਵੀ ਹਾਲਤ ਇਹ ਕਾਨੂੰਨ ਨੂੰ ਅਸੀਂ ਲਾਗੂ ਨਹੀਂ ਹੋਣ ਦੇਵਾਂਗੇ, ਕਿਉਂਕਿ ਜੇ ਲਾਗੂ ਕਾਨੂੰਨ ਹੋ ਜਾਂਦਾ ਫਿਰ ਕਿਸਾਨੀ ਦਾ ਖਤਮ ਹੈ, ਪਬਲਿਕ ਦਾ ਖਤਮ ਹੈ, ਫਿਰ ਕਾਨੂੰਨ ਕਾਹਦੇ ਪਰ ਚਾਲੂ ਹੋਊਗਾ? ਉਹਦੇ ਨਾਲ ਸਾਨੂੰ ਸੜਕਾਂ 'ਤੇ ਆ ਕੇ ਮਰਨਾ ਮਨਜ਼ੂਰ ਹੈ, ਪਰ ਇਹ ਕੰਮ ਅਸੀਂ ਸਿਰੇ ਨਹੀਂ ਚੜ੍ਹਨ ਦੇਵਾਂਗੇ। ਜਿਹੜੇ ਸਰਕਾਰ ਦੇ ਕਾਲੇ ਕਾਰਨਾਮੇ ਨੇ, ਕਾਲੇ ਕਾਰਨਾਮੇ ਨੇ, ਉਹ ਉਹਨਾਂ ਪਰ ਸਫਲ ਨਹੀਂ ਹੋਣ ਦੇਵਾਂਗੇ, ਕਿਉਂਕਿ ਇਹਦੇ ਵਿੱਚ ਸਾਰੀ ਪਬਲਿਕ ਦਾ, ਕਿਸਾਨ ਦਾ ਮਾਰੂ ਐਂ ਕਹਿੰਦੇ ਕਾਨੂੰਨ ਨੇ, ਇਹ ਲਾਗੂ ਹੋਣ ਦਾ ਕੋਈ ਕਾਰਨ ਨਹੀਂ ਬਣਦਾ, ਅਸੀਂ ਹੋਣ ਦਈਏ।
ਜਿਵੇਂ 2014 ਦੇ ਵਿੱਚ ਕੇਂਦਰ ਦੀ ਸਰਕਾਰ ਜਦੋਂ ਆਉਣ ਤੋਂ ਪਹਿਲਾਂ ਇਹਨਾਂ ਨੇ ਐਲਾਨ ਕਰਿਆ ਤਾਂ ਵੀ ਅਸੀਂ ਜਿਹੜਾ MSP ਦਾ ਗਰੰਟੀ ਕਾਨੂੰਨ ਆ, ਉਹ ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ ਜਿਹੜਾ ਤੈਅ ਕਰਾਂਗੇ, ਕਾਨੂੰਨ ਬਣਾਵਾਂਗੇ, ਪਰ ਹੁਣ ਤੱਕ ਜਿਹੜਾ ਕਾਨੂੰਨ ਆ ਉਹ ਬਣਾਇਆ ਨਹੀਂ ਗਿਆ।
ਕਾਰਨ ਕੀ ਆ? ਪਹਿਲਾਂ ਸਰਕਾਰ ਨੇ ਵਾਅਦਾ ਕੀਤਾ, ਸਿੰਘੂ ਬਾਰਡਰ ਦੇ ਧਰਨਾ ਚੱਲ ਰਿਹਾ ਸੀ ਕਿ ਤੁਹਾਡੇ ਜਿਹੜੇ ਤਿੰਨ ਕਾਨੂੰਨ ਨੇ ਉਹਨਾਂ ਰੱਦ ਕਰ ਦਿੱਤਾ ਜਾਵੇਗਾ, ਮਤਾ ਪਾਸ ਕਰ ਦਿੱਤਾ ਗਿਆ, ਫਿਰ ਯੂ ਟਰਨ ਕਿਉਂ ਲੈ ਲਿਆ ਕੇਂਦਰ?
ਦੇਖੋ, ਯੂ ਟਰਨ ਦੀ ਜੇ ਆਪਾਂ ਗੱਲ ਕਰਦੇ ਹਾਂ, ਜਿਹੜੀ ਕੇਂਦਰ ਦੀ ਸਰਕਾਰ ਆ ਉਹਦੀ ਨੀਤ ਆ ਜਿਹੜੀ ਉਹ ਖੋਟੀ ਆ, ਨੀਤ ਉੱਥੇ ਹੀ ਖੜੀ ਆ। ਹਾਲਾਂਕਿ ਉਸ ਸਮੇਂ ਜਿਹੜਾ ਮੋਦੀ ਦੀ ਸਰਕਾਰ ਨੇ ਦੋ ਕਦਮ ਪਿੱਛੇ ਪੱਟ ਕੇ ਕਿਸਾਨਾਂ ਨੂੰ ਉੱਥੋਂ ਜਿਹੜਾ ਪੰਜਾਬ ਵੱਲ ਜਾਂ ਹਰਿਆਣੇ ਦੇ ਕਿਸਾਨਾਂ ਨੂੰ ਹਰਿਆਣੇ ਵੱਲ, ਯੂਪੀ ਦੇ ਕਿਸਾਨਾਂ ਨੂੰ ਯੂਪੀ ਵੱਲ ਘਰਾਂ ਨੂੰ ਭੇਜਤਾ, ਪਰ ਜਿਹੜੀ ਨੀਤ 'ਚ ਖੋਟੀ ਆ ਉਹੀ ਜਿਹੜੀ ਖੇਤੀ ਆ ਕਾਰਪੋਰੇਟਾਂ ਦੇ ਹੱਥ ਦੇਣ ਨੂੰ ਬਹੁਤ ਕਾਹਲੇ ਹੋਏ ਪਏ ਨੇ, ਕਿਉਂਕਿ ਉਹਨਾਂ ਨਾਲ ਉਹ ਸੌਦੇ ਕਰ ਚੁੱਕੇ ਨੇ, ਉਹਨਾਂ ਤੋਂ ਹਿੱਸੇ ਆ ਰਹੇ ਨੇ। ਉਹੀ ਜਿਹੜੀ ਨੀਤ ਕਾਰਨ ਇਹ ਆਪਣਾ ਜਿਹੜਾ ਆਪਣਾ ਕਾਰੋਬਾਰ ਆ ਉਹ, ਚਾਹੇ ਅੱਜ ਆਪਾਂ ਉਹਨਾਂ ਨੂੰ ਜਿਹੜੀਆਂ ਸੜਕਾਂ ਬਣਾਈਆਂ ਜਾ ਰਹੀਆਂ ਨੇ, ਉਹ ਸੜਕਾਂ ਵੀ ਉਸੇ ਤਹਿਤ ਬਣ ਰਹੀਆਂ ਨੇ, ਉਹੀ ਤਰੀਕਾ ਹੈ ਉਹਨਾਂ ਦਾ ਕਾਰਪੋਰੇਟਾਂ ਦੇ ਹੱਥ ਖੇਤੀ ਦੇਣੀ। ਅਸੀਂ ਕਿਸਾਨ ਮੰਗ ਕਰਦਾ ਵੀ ਅਸੀਂ ਜਿਹੜੀ ਖੇਤੀ ਆ ਉਹ ਕਾਰਪੋਰੇਟਾਂ ਦੇ ਹੱਥ ਨਹੀਂ ਦੇਣ ਦੇਵਾਂਗੇ। ਭਗਵੰਤ ਮਾਨ ਸਾਹਿਬ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਇਹ ਨਵਾਂ ਖੇਤੀ ਖਰੜਾ ਆਇਆ ਇਹਨੂੰ ਰੱਦ ਕੀਤਾ ਜਾਵੇ, ਰੱਦ ਵੀ ਪਾਰਲੀਮੈਂਟ ਦੇ ਵਿੱਚ ਜਿਹੜਾ ਮਤਾ ਪਾਸ ਕਰਕੇ ਜਿਹੜਾ ਰੱਦ ਕੀਤਾ ਜਾਵੇ।
ਉਹ ਤਾਂ ਕਹਿੰਦੇ ਨੇ ਕਿ ਬੈਠ ਕੇ ਗੱਲ ਕਰੋ, ਅਸੀਂ ਜਿਹੜੀ ਪੰਜਾਬ ਤਾਂ MSP ਲੈ ਰਿਹਾ ਦੋ ਫਸਲਾਂ ਤੇ, ਬਾਕੀ ਰਹਿੰਦਾ ਕੀ ਹੈ ਪਿੱਛੇ?
ਦੇਖੋ, ਤੇ ਐਲਾਨ ਕੀਤੀ ਜਾਂਦੀ ਹੈ 23 ਫਸਲਾਂ, ਪਰ ਦਿੱਤੀ ਜਾਂਦੀ ਹੈ ਦੋ ਫਸਲਾਂ ਤੇ, ਉਹ ਵੀ ਸਿਰਫ ਪੰਜਾਬ ਦੇ ਵਿੱਚ। ਅਸੀਂ ਮੰਗ ਕਰਦੇ ਹਾਂ ਵੀ ਸਾਰੇ ਸਮੂਹ ਭਾਰਤ ਦੇ ਵਿੱਚ 23 ਫਸਲਾਂ ਤੇ MSP ਤੇ ਜਿਹੜੀ ਫਸਲ ਆ ਉਹ ਖਰੀਦੀ ਜਾਣੀ ਚਾਹੀਦੀ ਆ। ਸਵਾਮੀਨਾਥਨ ਦੀ ਰਿਪੋਰਟ ਦੇ ਜਿਹੜਾ C2+50 ਦੇ ਆਧਾਰ ਤੇ ਜਿਹੜਾ ਫਾਰਮੂਲਾ, ਉਹ ਫਾਰਮੂਲੇ ਦੇ ਹਿਸਾਬ ਨਾਲ ਅਸੀਂ ਕਹਿੰਦੇ ਆ ਵੀ ਉਹ ਤੇ ਮੁਤਾਬਕ ਜਿਹੜਾ MSP ਦਾ ਭਾਅ ਉਹ ਮੰਨਣਾ ਜਾਣਾ, MSP ਦਾ ਕਾਨੂੰਨ ਬਣਨਾ ਚਾਹੀਦਾ।
ਉਹ ਡੱਲੇਵਾਲ ਕਰੀਬ 2 ਮਹੀਨੇ ਹੋ ਗਏ ਮਰਨ ਵਰਤ ਤੇ ਬੈਠੇ ਨੇ, ਕਿਉਂ ਨਹੀਂ ਸਰ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਰਹੀਆਂ?
ਦੇਖੋ, ਜਥੇਬੰਦੀਆਂ ਇਕੱਠੀਆਂ ਹੀ ਨੇ, ਬੇਸ਼ੱਕ ਅਸੀਂ ਆਪਣੇ ਆਪਣੇ ਫਰੰਟ ਤੇ ਖੜੇ ਹਾਂ, ਸਾਡਾ ਕੋਈ ਵਿਤਕਰਾ ਨਹੀਂ ਇਹਦੇ ਨਾਲ ਹੈਗਾ। ਆਪਣੇ ਆਪ ਰਾਹ ਪਰ ਹਰ ਹਰ ਢੰਗ ਨਾਲ ਲੜਾਈ ਲੜ ਰਹੇ ਅਸੀਂ, ਚਾਹੇ ਮੈਦਾਨ 'ਚ ਲੜ ਰਹੇ, ਉਹ ਬਾਰਡਰ ਤੇ ਲੜ ਰਹੇ, ਅਸੀਂ ਮੈਦਾਨ 'ਚ ਲੜ ਰਹੇ, ਪਰ ਲੜਾਈ ਉਹੀ ਲੜ ਰਹੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਟਾਈਮ ਤੇ ਮੈਂ ਰਜਿੰਦਰ ਭੱਟ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਅੱਜ ਵੱਖ-ਵੱਖ ਕਿਸਾਨ ਜਥੇਬੰਦੀਆਂ ਜਿੱਥੇ ਖਨੌਰੀ ਬਾਰਡਰ ਤੇ ਡਟੀਆਂ, ਉੱਥੇ ਕ੍ਰਾਂਤੀਕਾਰੀ ਕਿਸਾਨ ਜਥੇਬੰਦੀ ਵੱਲੋਂ ਸਾਂਸਦ ਡਾਕਟਰ ਅਮਰ ਸਿੰਘ ਨੂੰ ਇੱਕ ਮੰਗ ਪੱਤਰ ਸੌਂਪਿਆ। ਉੱਥੇ ਹੀ ਜ਼ਿਲ੍ਹਾ ਕੰਪਲੈਕਸ ਅੱਗੇ ਕਿਸਾਨ ਜਥੇਬੰਦੀਆਂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਕਿਸਾਨ ਆਗੂ ਨੇ ਹਰਿੰਦਰ ਸਿੰਘ, ਕੀ ਕਹਿਣਾ ਉਹਨਾਂ ਦਾ? ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਕਿਹੜੀ ਕਿਹੜੀ ਮੰਗਾਂ ਨੂੰ ਲੈ ਕੇ ਜਿਹੜਾ ਮੰਗ ਪੱਤਰ?
ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜੋ ਕੇਂਦਰ ਦੀ ਸਰਕਾਰ ਆ ਨਵੀਆਂ ਕੌਮੀ ਖੇਤੀ ਜਿਹੜਾ ਖੇਤੀ ਕਾਨੂੰਨ ਆ ਜਿਹੜਾ ਨਵਾਂ ਲੈ ਕੇ ਆਈ ਆ, ਇਹ ਉਹੀ ਕਾਨੂੰਨ ਆ ਜਿਹੜਾ ਅਸੀਂ 3 ਸਾਲ ਪਹਿਲਾਂ ਜਿਹੜਾ ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ 13 ਮਹੀਨੇ ਅੰਦੋਲਨ ਲੜ ਕੇ ਭਾਰਤ ਦੇ ਕਿਸਾਨਾਂ ਨੇ ਉਹਨੂੰ ਵਾਪਸ ਕਰਾਇਆ, ਤਾਂ ਉਹੀ ਕਾਨੂੰਨ ਆ ਇਹ। ਜਿਹੜੀ ਮੰਡੀਆਂ ਨੂੰ ਖਤਮ ਕਰਨਾ, ਜਿਹੜੀ ਖੇਤੀ ਆ ਖੇਤੀ ਕਾਰਪੋਰੇਟਾਂ ਦੇ ਹੱਥ ਦੇਣਾ, ਉਹੀ ਕਾਨੂੰਨ ਨੂੰ ਦੁਬਾਰਾ ਜਿਹੜੀ ਕੇਂਦਰ ਦੀ ਸਰਕਾਰ ਆ ਲਾਗੂ ਕਰ ਰਹੀ ਆ। ਹੁਣ ਕਹਿਣਗੇ ਉਹਨਾਂ ਨੇ ਘੁਮਾ ਲਈ ਗੱਲ, ਘੁਮਾ ਲਈ ਕਿਵੇਂ ਆ? ਉਹ ਹੁਣ ਸਟੇਟਾਂ ਨੂੰ ਦੇਤੀ ਵੀ ਸਟੇਟ ਸਰਕਾਰਾਂ ਇਹਨੂੰ ਲਾਗੂ ਕਰਨ। ਅਸੀਂ ਭਗਵੰਤ ਮਾਨ ਸਾਹਿਬ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਇਹ ਨਵਾਂ ਖੇਤੀ ਖਰੜਾ ਆਇਆ ਇਹਨੂੰ ਰੱਦ ਕੀਤਾ ਜਾਵੇ, ਰੱਦ ਵੀ ਪਾਰਲੀਮੈਂਟ ਦੇ ਵਿੱਚ ਜਿਹੜਾ ਮਤਾ ਪਾਸ ਕਰਕੇ ਜਿਹੜਾ ਰੱਦ ਕੀਤਾ ਜਾਵੇ। ਬਾਕੀ ਜਿਹੜਾ ਬਜਟ ਆਇਆ, ਬਜਟ ਦੇ ਵਿੱਚ ਵੀ ਕਿਸਾਨਾਂ ਨੂੰ ਕੁਝ ਨਹੀਂ ਦਿੱਤਾ ਗਿਆ। ਜਿਵੇਂ 2014 ਦੇ ਵਿੱਚ ਕੇਂਦਰ ਦੀ ਸਰਕਾਰ ਜਦੋਂ ਆਉਣ ਤੋਂ ਪਹਿਲਾਂ ਇਹਨਾਂ ਨੇ ਐਲਾਨ ਕਰਿਆ ਤਾਂ ਵੀ ਅਸੀਂ ਜਿਹੜਾ MSP ਦਾ ਗਰੰਟੀ ਕਾਨੂੰਨ ਆ ਉਹ ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ ਜਿਹੜਾ ਤੈਅ ਕਰਾਂਗੇ, ਕਾਨੂੰਨ ਬਣਾਵਾਂਗੇ, ਪਰ ਹੁਣ ਤੱਕ ਜਿਹੜਾ ਕਾਨੂੰਨ ਆ ਉਹ ਬਣਾਇਆ ਨਹੀਂ ਗਿਆ। ਹਾਲਾਂਕਿ ਉਹ ਸਰਕਾਰ ਅੱਜ ਤੋਂ 15 ਸਾਲ ਪਹਿਲਾਂ ਦਾ ਮੰਨੀ ਵੀ ਆ, ਕਿਉਂਕਿ ਤੀਜੀ ਟਰਨ ਹੋ ਗਈ ਮੋਦੀ ਸਰਕਾਰ ਦੀ। ਮੰਨੀਆਂ ਵੀ ਮੰਗਾਂ ਨੇ ਮੋਦੀ ਦੀਆਂ, ਉਹ ਚੋਣ ਮੈਨੀਫੈਸਟੋ ਦੇ ਵਿੱਚ ਲਿਆਂਦੀਆਂ ਵੀ ਜਿਹੜੀਆਂ ਮੰਗਾਂ ਨੇ ਇਹ ਕਿਸਾਨਾਂ ਦੀਆਂ, ਪਰ ਲਾਗੂ ਨਹੀਂ ਹੁਣ ਤੱਕ ਹੋਈਆਂ। ਅਸੀਂ ਮੰਗ ਕਰਦੇ ਹਾਂ ਵੀ ਡਾਕਟਰ ਜੋ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਡਾਕਟਰ ਅਮਰ ਸਿੰਘ MP ਨੇ, ਵੀ ਉਹ ਸਾਡੀ ਆਵਾਜ਼ ਨੂੰ ਪਾਰਲੀਮੈਂਟ ਦੇ ਵਿੱਚ ਜਾ ਕੇ ਬੁਲੰਦ ਕਰਨ।
ਹਰਿੰਦਰ ਜੀ, ਕਾਰਨ ਕੀ ਆ? ਪਹਿਲਾਂ ਸਰਕਾਰ ਨੇ ਵਾਅਦਾ ਕੀਤਾ, ਸਿੰਘੂ ਬਾਰਡਰ ਦੇ ਉੱਤੇ ਧਰਨਾ ਚੱਲ ਰਿਹਾ ਸੀ ਕਿ ਤੁਹਾਡੇ ਜਿਹੜੇ ਤਿੰਨ ਕਾਨੂੰਨ ਨੇ ਉਹਨਾਂ ਰੱਦ ਕਰ ਦਿੱਤਾ ਜਾਵੇਗਾ, ਮਤਾ ਪਾਸ ਕਰ ਦਿੱਤਾ ਗਿਆ, ਫਿਰ ਯੂ ਟਰਨ ਕਿਉਂ ਲੈ ਲਿਆ ਕੇਂਦਰ?
ਦੇਖੋ, ਯੂ ਟਰਨ ਦੀ ਜੇ ਆਪਾਂ ਗੱਲ ਕਰਦੇ ਹਾਂ, ਜਿਹੜੀ ਕੇਂਦਰ ਦੀ ਸਰਕਾਰ ਆ ਉਹਦੀ ਨੀਤ ਆ ਜਿਹੜੀ ਉਹ ਖੋਟੀ ਆ, ਨੀਤ ਉੱਥੇ ਹੀ ਖੜੀ ਆ। ਹਾਲਾਂਕਿ ਉਸ ਸਮੇਂ ਜਿਹੜਾ ਮੋਦੀ ਦੀ ਸਰਕਾਰ ਨੇ ਦੋ ਕਦਮ ਪਿੱਛੇ ਪੱਟ ਕੇ ਕਿਸਾਨਾਂ ਨੂੰ ਉੱਥੋਂ ਜਿਹੜਾ ਪੰਜਾਬ ਵੱਲ ਜਾਂ ਹਰਿਆਣੇ ਦੇ ਕਿਸਾਨਾਂ ਨੂੰ ਹਰਿਆਣੇ ਵੱਲ, ਯੂਪੀ ਦੇ ਕਿਸਾਨਾਂ ਨੂੰ ਯੂਪੀ ਵੱਲ ਘਰਾਂ ਨੂੰ ਭੇਜਤਾ, ਪਰ ਜਿਹੜੀ ਨੀਤ 'ਚ ਖੋਟੀ ਆ ਉਹੀ ਜਿਹੜੀ ਖੇਤੀ ਆ ਕਾਰਪੋਰੇਟਾਂ ਦੇ ਹੱਥ ਦੇਣ ਨੂੰ ਬਹੁਤ ਕਾਹਲੇ ਹੋਏ ਪਏ ਨੇ, ਕਿਉਂਕਿ ਉਹਨਾਂ ਨਾਲ ਉਹ ਸੌਦੇ ਕਰ ਚੁੱਕੇ ਨੇ, ਉਹਨਾਂ ਤੋਂ ਹਿੱਸੇ ਆ ਰਹੇ ਨੇ। ਉਹੀ ਜਿਹੜੀ ਨੀਤ ਕਾਰਨ ਇਹ ਆਪਣਾ ਜਿਹੜਾ ਆਪਣਾ ਕਾਰੋਬਾਰ ਆ ਉਹ, ਚਾਹੇ ਅੱਜ ਆਪਾਂ ਉਹਨਾਂ ਨੂੰ ਜਿਹੜੀਆਂ ਸੜਕਾਂ ਬਣਾਈਆਂ ਜਾ ਰਹੀਆਂ ਨੇ ਉਹ ਸੜਕਾਂ ਵੀ ਉਸੇ ਤਹਿਤ ਬਣ ਰਹੀਆਂ ਨੇ, ਉਹੀ ਤਰੀਕਾ ਹੈ ਉਹਨਾਂ ਦਾ ਕਾਰਪੋਰੇਟਾਂ ਦੇ ਹੱਥ ਖੇਤੀ ਦੇਣੀ। ਅਸੀਂ ਕਿਸਾਨ ਮੰਗ ਕਰਦਾ ਵੀ ਅਸੀਂ ਜਿਹੜੀ ਖੇਤੀ ਆ ਉਹ ਕਾਰਪੋਰੇਟਾਂ ਦੇ ਹੱਥ ਨਹੀਂ ਦੇਣ ਦੇਵਾਂਗੇ, ਅਸੀਂ ਜਿਹੜੀਆਂ ਮੰਡੀਆਂ ਨੇ ਮੰਡੀਆਂ ਨੂੰ ਖਤਮ ਨਹੀਂ ਹੋਣ ਦੇਵਾਂਗੇ। ਹਾਲਾਂਕਿ ਸਾਨੂੰ ਆਪਣੀਆਂ ਜਾਨਾਂ ਤੱਕ ਵੀ ਵਾਰਨੀਆਂ ਪੈ ਜਾਣ ਅਸੀਂ ਵਾਰਾਂਗੇ, ਕੋਈ ਗੱਲ ਨਹੀਂ, ਪਰ ਜੇ ਕਹੇ ਜਿਹੜਾ ਮੋਦੀ ਦੀ ਕੇਂਦਰ ਸਰਕਾਰ ਆ ਵੀ ਅਸੀਂ ਕਿਸਾਨਾਂ ਦੀ ਖੇਤੀ ਹੈ ਜਿਹੜੀ ਕਾਰਪੋਰੇਟਾਂ ਦੇ ਹੱਥ ਤੇ ਨਹੀਂ ਦੇਣ ਦੇਵਾਂਗੇ।
ਉਹ ਤਾਂ ਕਹਿੰਦੇ ਨੇ ਕਿ ਬੈਠ ਕੇ ਗੱਲ ਕਰੋ, ਅਸੀਂ ਜਿਹੜੀ ਪੰਜਾਬ ਤਾਂ MSP ਲੈ ਰਿਹਾ ਦੋ ਫਸਲਾਂ ਤੇ, ਬਾਕੀ ਰਹਿੰਦਾ ਕੀ ਹੈ ਪਿੱਛੇ?
ਦੇਖੋ, ਤੇ ਐਲਾਨ ਕੀਤੀ ਜਾਂਦੀ ਹੈ 23 ਫਸਲਾਂ, ਪਰ ਦਿੱਤੀ ਜਾਂਦੀ ਹੈ 2 ਫਸਲਾਂ ਤੇ, ਉਹ ਵੀ ਸਿਰਫ ਪੰਜਾਬ ਦੇ ਵਿੱਚ। ਅਸੀਂ ਮੰਗ ਕਰਦੇ ਹਾਂ ਵੀ ਸਾਰੇ ਸਮੂਹ ਭਾਰਤ ਦੇ ਵਿੱਚ 23 ਫਸਲਾਂ ਤੇ MSP ਤੇ ਜਿਹੜੀ ਫਸਲ ਆ ਉਹ ਖਰੀਦੀ ਜਾਣੀ ਚਾਹੀਦੀ ਆ। ਸਵਾਮੀਨਾਥਨ ਦੀ ਰਿਪੋਰਟ ਦੇ ਜਿਹੜਾ C2+50 ਦੇ ਆਧਾਰ ਤੇ ਜਿਹੜਾ ਫਾਰਮੂਲਾ, ਉਹ ਫਾਰਮੂਲੇ ਦੇ ਹਿਸਾਬ ਨਾਲ ਅਸੀਂ ਕਹਿੰਦੇ ਆ ਵੀ ਉਹ ਤੇ ਮੁਤਾਬਕ ਜਿਹੜਾ MSP ਦਾ ਭਾਅ ਉਹ ਮੰਨਣਾ ਜਾਣਾ, MSP ਦਾ ਕਾਨੂੰਨ ਬਣਨਾ ਚਾਹੀਦਾ।
ਸੋ ਇਹ ਸਨ ਕਿਸਾਨ ਆਗੂ ਹਰਿੰਦਰ ਸਿੰਘ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ MSP ਦੇ ਕਾਨੂੰਨ ਬਣਨਾ ਚਾਹੀਦਾ। ਉੱਥੇ ਹੀ ਹਰਨੇਕ ਸਿੰਘ ਭੱਲ ਮਾਜਰਾ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਕਹਿਣਾ ਉਹਦਾ। ਭੱਲ ਮਾਜਰਾ ਸਾਹਿਬ, WTO ਨਾਲ ਜਿਹੜਾ ਕਿ ਅਹਿਦਨਾਮਾ ਹੋਇਆ ਪਿਆ, ਮਨਮੋਹਨ ਸਿੰਘ ਦੀ ਸਰਕਾਰ ਸਮੇਂ ਹੋਇਆ ਸੀ, ਲੱਗਦਾ ਕਿ ਉਹ ਅਹਿਦਨਾਮਾ ਟੁੱਟੂਗਾ, ਤੁਹਾਨੂੰ ਸਵਾਮੀਨਾਥਨ ਦੀ ਰਿਪੋਰਟ ਤੇ ਮਿਲੂਗੀ ਦੁਬਾਰਾ?
ਦੇਖੋ, ਸਰਕਾਰ ਕੋਈ ਵੀ ਆ ਚਾਹੇ, ਉਹ ਵਾਅਦੇ ਜ਼ਰੂਰ ਕਰਦੀ ਆ ਪਬਲਿਕ ਦੇ ਨਾਲ, ਕਿਸਾਨ ਦੇ ਨਾਲ, ਪਰ ਉਹ ਵਾਅਦੇ ਨੂੰ ਫਿਰ ਭੱਜਦੀ ਹੈ। ਵਾਅਦੇ ਇਸ ਕਰਕੇ ਕਰਦੀ ਆ ਵੀ ਉਹਨੂੰ ਕੁਰਸੀ ਮਿਲਣੀ ਚਾਹੀਦੀ ਹੈ। ਕੁਰਸੀ ਲਈ ਉਹਦਾ ਸਿਰਫ ਧਿਆਨ ਹੈ। ਸਾਡਾ ਦਿਲ ਲੱਗਿਆ ਵਾ ਕਿਸਾਨਾਂ ਦਾ ਵੀ ਕਿਸੇ ਵੀ ਹਾਲਤ ਇਹ ਕਾਨੂੰਨ ਨੂੰ ਅਸੀਂ ਲਾਗੂ ਨਹੀਂ ਹੋਣ ਦੇਵਾਂਗੇ, ਕਿਉਂਕਿ ਜੇ ਲਾਗੂ ਕਾਨੂੰਨ ਹੋ ਜਾਂਦਾ ਫਿਰ ਕਿਸਾਨੀ ਦਾ ਖਤਮ ਹੈ, ਪਬਲਿਕ ਦਾ ਖਤਮ ਹੈ, ਫਿਰ ਕਾਨੂੰਨ ਕਾਹਦੇ ਪਰ ਚਾਲੂ ਹੋਊਗਾ? ਉਹਦੇ ਨਾਲ ਸਾਨੂੰ ਸੜਕਾਂ ਤੇ ਆ ਕੇ ਮਰਨਾ ਮਨਜ਼ੂਰ ਹੈ, ਪਰ ਇਹ ਕੰਮ ਅਸੀਂ ਸਿਰੇ ਨਹੀਂ ਚੜ੍ਹਨ ਦੇਵਾਂਗੇ। ਜਿਹੜੇ ਸਰਕਾਰ ਦੇ ਕਾਲੇ ਕਲਾਮੇ ਨੇ, ਕਾਲੇ ਕਾਰਨਾਮੇ ਨੇ, ਉਹ ਉਹਨਾਂ ਪਰ ਸਫਲ ਨਹੀਂ ਹੋਣ ਦੇਵਾਂਗੇ, ਕਿਉਂਕਿ ਇਹਦੇ ਵਿੱਚ ਸਾਰੀ ਪਬਲਿਕ ਦਾ, ਕਿਸਾਨ ਦਾ ਮਾਰੂ ਐਂ ਕਹਿੰਦੇ ਕਾਨੂੰਨ ਨੇ, ਇਹ ਲਾਗੂ ਹੋਣ ਦਾ ਕੋਈ ਕਾਰਨ ਨਹੀਂ ਬਣਦਾ, ਅਸੀਂ ਹੋਣ ਦਈਏ।
ਤੁਸੀਂ ਇੱਥੇ ਮੰਗ ਪੱਤਰ ਦੇ ਰਹੇ ਹੋ, ਡੱਲੇਵਾਲ ਕਰੀਬ 2 ਮਹੀਨੇ ਹੋ ਗਏ ਮਰਨ ਵਰਤੇ ਬੈਠੇ ਨੇ, ਕਿਉਂ ਨਹੀਂ ਸਰ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਰਹੀਆਂ?
ਦੇਖੋ, ਜਥੇਬੰਦੀਆਂ ਇਕੱਠੀਆਂ ਹੀ ਨੇ, ਬੇਸ਼ੱਕ ਅਸੀਂ ਆਪਣੇ ਆਪਣੇ ਫਰੰਟ ਤੇ ਖੜੇ ਹਾਂ, ਸਾਡਾ ਕੋਈ ਵਿਤਕਰਾ ਨਹੀਂ ਇਹਦੇ ਨਾਲ ਹੈਗਾ। ਆਪਣੇ ਆਪ ਰਾਹ ਪਰ ਹਰ ਹਰ ਢੰਗ ਨਾਲ ਲੜਾਈ ਲੜ ਰਹੇ ਅਸੀਂ, ਚਾਹੇ ਮੈਦਾਨ 'ਚ ਲੜ ਰਹੇ, ਉਹ ਬਾਰਡਰ ਤੇ ਲੜ ਰਹੇ, ਅਸੀਂ ਮੈਦਾਨ 'ਚ ਲੜ ਰਹੇ ਹਾਂ, ਪਰ ਲੜਾਈ ਉਹੀ ਲੜ ਰਹੇ।
ਦੂਜੇ ਜਿਹੜੇ ਹੋਰ BJP ਵਾਲੇ ਕਹਿ ਰਹੇ ਨੇ ਕਿ ਇਹ ਕਾਂਗਰਸੀ ਹੈ ਜਾਂ ਆਮ ਆਦਮੀ ਪਾਰਟੀ ਦੇ ਬਿਠਾਏ ਗਏ ਨੇ।
ਕਿਉਂਕਿ ਇਹਦਾ ਇਹਨਾਂ ਤੂੰ ਤੇ ਇੱਕ ਦੂਜੇ ਪਰ ਲਾਉਣੀ ਹੁੰਦੀ ਹੈ। ਆਮ ਵਾਲੇ ਦੂਆਂ ਪਰ ਲਾਉਣ, ਦੂਏ ਦੂਏ ਪਰ ਲਾਉਂਦੇ, ਇਹਨਾਂ ਦਾ ਡੰਗ ਟਪਾਉਣਾ, ਡੰਗ ਟਪਾਉਣੇ, ਵੋਟਾਂ ਬਟੋਰਨੀਆਂ, ਕਿਸੇ ਵੀ ਹੱਲ ਹੋਇਆ ਇਹਨਾਂ ਦਾ ਧਿਆਨ ਸਿਰਫ ਉਧਰ ਵੋਟਾਂ ਕਿੰਨੇ, ਪਬਲਿਕ ਨਹੀਂ।
ਲੱਗਦਾ ਕਿ ਜਿਹੜੀ ਕਿ ਥੋੜੇ ਮੰਗਾਂ ਨੇ, ਜਾਇਜ਼ ਮੰਗਾਂ ਨੇ, ਉਹ ਹੱਲ ਕਰੂਗੀ ਕੇਂਦਰ ਸਰਕਾਰ?
ਤੇ ਅਸੀਂ ਮੰਗਾਂ ਮਨਵਾ ਕੇ ਹੀ ਖੜਾਂਗੇ। ਦੋ ਪਾਰਟੀਆਂ ਲੜ ਰਹੀਆਂ ਨੇ, ਇੱਕ ਪਾਸੇ ਕਿਸਾਨ ਨੇ, ਪਬਲਿਕ ਹੈ, ਇੱਕ ਪਾਸੇ ਸਰਕਾਰਾਂ ਨੇ। ਬੇਸ਼ੱਕ ਸਰਕਾਰਾਂ ਸਾਤੋਂ ਹੀ ਵੋਟਾਂ ਲੈ ਕੇ ਸਾਡੇ ਖਿਲਾਫ ਖੜ ਜਾਂਦੀਆਂ ਨੇ, ਪਰ ਸਾਨੂੰ ਲੜਨਾ ਆਉਂਦਾ, ਲੜਾਂਗੇ, ਇਹ ਕੋਈ ਗੱਲ ਨਹੀਂ ਹੈ ਵੀ ਅਸੀਂ ਆਪਣੇ ਹੱਕ ਲੈਣ ਵਾਸਤੇ ਲੜਾਂਗੇ। ਹਰ ਕੋਈ ਲੜਦਾ, ਸਾਡਾ ਵੀ ਫਰਜ਼ ਬਣਦਾ, ਅਸੀਂ ਲੜਾਂਗੇ, ਜ਼ਰੂਰ ਲੜਾਂਗੇ।
ਸੋ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਜਾਇਜ਼ ਮੰਗਾਂ ਨੇ ਤੇ ਉਹ ਇਸੇ ਤਰ੍ਹਾਂ ਸੰਘਰਸ਼ ਦੀ ਲੜਾਈ ਕਰਦੇ ਰਹਿਣਗੇ। ਹੋਰ ਕਿਸਾਨ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਮ ਆ?
ਅਵਤਾਰ ਸਿੰਘ ਹੈ ਜੀ।
ਅਵਤਾਰ ਸਿੰਘ ਜੀ, ਅੱਜ ਮੰਗ ਪੱਤਰ ਦੇਣਾ ਹੈ, ਇਹ ਮੰਗ ਪੱਤਰ ਦੇਣ ਨਾਲ ਲੱਗਦਾ ਕਿ ਥੋੜ੍ਹਾ ਹੱਲ ਹੋਊਗਾ?
ਸਰ ਹੱਲ ਹੋਊਗਾ ਜੀ, ਹੱਲ ਕਰਾ ਕੇ ਛੱਡਾਂਗੇ ਜੀ, ਨਾਲ ਆ ਜੀ ਅਸੀਂ। ਹਾਂ ਜੀ, ਜਿੰਨਾ ਵੀ ਹੋਊਗਾ ਜੀ ਕਰਾਂਗੇ, ਕੋਈ ਗੱਲ ਨਹੀਂ।
ਕੀ ਕਾਰਨ ਕੀ ਆ ਕਿ ਜਥੇਬੰਦੀਆਂ ਦੀਆਂ ਜਿਹੜੀਆਂ ਮੰਗਾਂ ਨੇ ਜਾਇਜ਼, ਕਿਉਂ ਨਹੀਂ ਹੱਲ ਕਰ ਰਹੀ ਸਰਕਾਰ?
ਸਰ ਸਰਕਾਰ ਦੀ ਜਿਹੜੀ ਨੀਅਤ ਆ ਨਾ ਜੀ, ਉਹ ਖੋਟੀ ਆ ਜੀ। ਸਰਕਾਰ ਚਾਹੁੰਦੀ ਨਹੀਂ ਹੋਊ ਜੀ ਇਹ ਮਸਲਾ ਹੱਲ ਹੋਵੇ ਜੀ। ਜੇ ਸਰਕਾਰ ਚਾਹੁੰਦੀ ਹੋਵੇ ਜੀ ਤਾਂ ਮਸਲਾ ਹੱਲ ਹੋ ਸਕਦਾ ਜੀ, ਇਹ ਕੋਈ ਬੜੀ ਗੱਲ ਨਹੀਂ ਜੀ। ਜਿਹੜੀ ਟੇਬਲ ਟਾਕ ਆ ਜੀ, ਉਹ ਹਰੇਕ ਮਸਲੇ ਦਾ ਹੱਲ ਆ ਜੀ। ਟੇਬਲ ਟਾਕ ਕਰਨ ਰਾਹੀਂ ਆਪਾਂ ਹਰੇਕ ਮਸਲੇ ਦਾ ਹੱਲ ਕਰ ਸਕਦੇ ਹਾਂ ਜੀ।
ਨੀਅਤ ਖੋਟੀ ਦੀ ਗੱਲ ਕੀਤੀ ਹੈ, ਕਿਵੇਂ ਖੋਟੀ ਹੈ, ਕੀ
ਸਰ ਨੀਅਤ ਖੋਟੀ ਹੈ ਜੀ, ਮਤਲਬ ਹੁਣ ਸਿੱਧੇ ਤੌਰ ਤੇ ਤਾਂ ਮੰਡੀਆਂ ਨੇ ਜਿਹੜੀਆਂ ਮੰਡੀਆਂ ਬੰਦ ਨਹੀਂ ਕਰ ਰਹੀ ਜੀ। ਹੁਣ ਕਦੇ ਕਿਸਾਨਾਂ ਦੇ ਜਿਹੜਾ ਰੇਹ ਦੇ ਉੱਪਰ ਰੇਹ ਆ ਜੀ, ਰੇਹ ਰੋਕ ਲਿਆ ਜੀ, ਕਿਸਾਨਾਂ ਨੂੰ ਰੇਹ ਨਹੀਂ ਦੇ ਰਹੇ ਜੀ, ਠੀਕ ਹੈ ਜੀ। ਫਿਰ ਜਿਹੜੀ ਕਣਕ ਦੇ ਉੱਪਰ ਜਿਹੜਾ ਆਪਾਂ ਨੂੰ ਬੀਜ ਮਿਲਦਾ ਉਹਦੇ ਉੱਪਰ ਸਬਸਿਡੀ ਮਿਲਦੀ ਸੀ, ਉਹ ਸਾਡੀ ਬੰਦ ਕਰ ਗਈ ਜੀ। ਉਹ ਨੀਅਤ ਖੋਟੀ ਹੈ ਜੀ, ਹੋਰ ਇਹਦੇ ਵਿੱਚ ਕੀ ਹੈ ਜੀ?
ਰੇਹ ਦੀ ਗੱਲ ਕੀਤੀ ਹੈ, ਪਿਛਲੇ ਦਿਨੀ ਕੇਂਦਰ ਸਰਕਾਰ ਨੇ ਇੱਕ DAP ਦੇ ਵੱਡਾ ਪੈਕੇਜ ਦਿੱਤਾ, ਉਹ ਕਿਵੇਂ ਦੇਖਦੇ ਹੋ?
ਸਰ ਜਿਹੜਾ ਪੈਕੇਜ ਦਿੱਤਾ ਜਦ ਨੂੰ ਤਾਂ ਸਰ ਕਿਸਾਨਾਂ ਨੇ ਆਪਣੀ ਜਿਹੜੀ ਫਸਲ ਆ ਉਹ ਬੀਜ ਲਈ ਦੀ ਸਾਰਾ ਕੁਝ ਹੋ ਲਿਆ ਤਾਂ ਜੀ, ਬਾਅਦ ਚੋਂ ਦਿੱਤੇ ਦਾ ਚੀਜ਼ ਦਾ ਉਹਦਾ ਕੀ ਫਾਇਦਾ ਜੀ? ਉਹਦਾ ਕੋਈ ਫਾਇਦਾ ਨਹੀਂ ਆਉਣਾ।
ਉਹ ਪੈਕੇਜ ਸਹੀ ਸੀ ਉਹ, ਤੁਸੀਂ ਮੰਨਦੇ ਹੋ ਪੈਕੇਜ ਨੂੰ?
ਸਰ ਸਹੀ ਤਾਂ ਆਪਾਂ ਤਾਂ ਮੰਨੀਏ ਜਿਹੜੀ ਚੀਜ਼ ਦੀ ਜਦੋਂ ਲੋੜ ਆਪਾਂ ਨੂੰ ਜਦੋਂ ਉਦੋਂ ਮਿਲੋ ਜੀ, ਬਾਅਦ 'ਚ ਤਾਂ ਜਦ ਚੀਜ਼ ਦੀ ਕੋਈ ਲੋੜ ਹੀ ਨਹੀਂ ਆਪਾਂ ਨੂੰ, ਫਿਰ ਤਾਂ ਕੋਈ ਮਿਲੇ ਚਾਹੇ ਨਾ ਮਿਲੇ ਜੀ।
ਕੁਝ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਰ ਸਰਕਾਰ ਨੂੰ ਤਾਂ ਇਹੀ ਚਾਹੁੰਦਾ ਜੀ, ਮਤਲਬ ਜਿਹੜਾ ਇਹ ਮਸਲਾ ਜੀ ਕਿਸਾਨਾਂ ਦਾ ਜੀ, ਇਹਦਾ ਮਤਲਬ ਹੱਲ ਕੀਤਾ ਜਾਵੇ ਜੀ।
ਸੋ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜੀਆਂ ਉਹਨਾਂ ਦੇ ਜਾਇਜ਼ ਮੰਗਾਂ ਨੇ ਉਹਨਾਂ ਦਾ ਹੱਲ ਕੀਤਾ ਜਾਵੇ ਤੇ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਮੰਨ ਕੇ ਜਿਹੜੇ ਕਿਸਾਨ ਬਾਰਡਰਾਂ ਤੇ ਬੈਠੇ ਨੇ ਉਹਨਾਂ ਨੂੰ ਘਰ ਭੇਜਿਆ ਜਾਵੇ।
ਹਾਂ ਜੀ।
ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੋੜੇ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।